ਬੱਸ ਯਾਤਰਾ ਜਾਰੀ ਹੈ, ਕੀ ਕਹਿਣਾ ਚਾਹੋਗੇ?
ਬੋਲੇ ਬਾਂਕੇ ਬਿਹਾਰੀ ਲਾਲ ਕੀ ਜੈ। ਸ਼ਿਵ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਡੇ ਇਹ ਬੱਸ ਯਾਤਰਾ ਜਿਹੜੀ ਲੈ ਕੇ ਜਾਂਦੇ ਹਾਂ ਅਸੀਂ, ਕਦੇ ਖਾਟੂ ਸ਼ਾਮ ਜੀ, ਸਾਲਾਸਰ ਔਰ ਵਰਿੰਦਾਵਨ, ਬਾਂਕੇ ਬਿਹਾਰੀ ਜੀ ਬੜੀ ਕਿਰਪਾ ਕਰਦੇ ਹੈ। ਸਾਰੇ ਅਸੀਂ ਰਲ ਮਿਲ ਕੇ ਪ੍ਰਭੂ ਦੇ ਦਰਬਾਰ ਤੇ ਜਾ ਕੇ ਇਹੀ ਪ੍ਰਾਰਥਨਾ ਕਰਦੇ ਕਿ ਪ੍ਰਭੂ ਸਾਡੇ ਸ਼ਹਿਰ ਤੇ ਹਮੇਸ਼ਾ ਇਸੇ ਤਰ੍ਹਾਂ ਹੀ ਸਾਰਿਆਂ ਦਾ ਆਪਸ 'ਚ ਪ੍ਰੇਮ ਪਿਆਰ ਬਣਾਈ ਰੱਖਣਾ ਤੇ ਸਾਰਿਆਂ ਤੇ ਆਸ਼ੀਰਵਾਦ ਬਣਾਈ ਰੱਖਣਾ, ਸਾਰਿਆਂ ਦੇ ਕਾਰੋਬਾਰ ਵਧੀਆ ਚੱਲਣ, ਤੰਦਰੁਸਤ ਰਹਿਣ ਤੇ ਆਪਸ 'ਚ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਅੱਛਾ ਪਿਆਰ ਬਣਿਆ ਰਵੇ, ਸਾਰੇ ਮਿਲ ਜੁਲ ਕੇ ਅੱਛੇ ਅੱਛੇ ਕੰਮ ਕਰਨ, ਕਿਸੇ ਵੀ ਤਰ੍ਹਾਂ ਦੀ ਕੋਈ ਸਾਡੇ ਤੋਂ ਭੁੱਲ ਨਾ ਹੋਵੇ। ਪ੍ਰਭੂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹੋਏ, ਬੇਨਤੀ ਕਰਦੇ ਹੋਏ ਅਤੇ ਅਯੁੱਧਿਆ ਧਾਮ ਦੇ ਵਿੱਚ ਵੀ ਸਾਡੇ ਅੱਜ ਨੋਨੀ ਜੈਲਕਾ ਜੀ ਤਾਂ ਗਏ ਹੈ, ਉਹਨਾਂ ਦੇ ਇੱਥੇ ਸੰਦੇਸ਼ਾ ਭੇਜਿਆ ਕਿ ਰਾਮ ਜੀ ਅੱਗੇ ਬੇਨਤੀ ਲਗਵਾਇਓ ਸਾਡੀ ਵੀ ਕਿ ਜਲਦੀ ਤੋਂ ਜਲਦੀ ਅਸੀਂ ਵੀ ਅਯੁੱਧਿਆ ਧਾਮ ਪ੍ਰਭੂ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਵਾਸਤੇ ਵੀ ਇਸੇ ਤਰ੍ਹਾਂ ਹੀ ਸਾਰੇ ਇਕੱਠੇ ਹੋ ਕੇ ਸ਼ਿਵ ਮੰਦਰ ਤੋਂ ਬੱਸ ਲੈ ਕੇ ਜਾਈਏ ਤੇ ਪ੍ਰਭੂ ਦੇ ਦਰਸ਼ਨ ਕਰਨ ਵਾਸਤੇ ਉੱਥੇ ਵੀ ਜਾਈਏ।